ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਹਿਬ ਸਾਧ ਸੰਗਤ ਜੀਓ, ਅੱਜ ਦੀ ਵੀਡੀਓ ਹੈ ਨਿਸ਼ਚੇਵਾਚਕ ਪੜਨਾਂਵ ਜਾਂ ਨਿਸ਼ਚੇਵਾਚਕ ਵਿਸ਼ੇਸ਼ਣ। ਇਹਨਾਂ ਦੇ ਉੱਤੇ ਕੁਝ ਸ਼ਬਦਾਂ ਦੇ ਕੋਈ ਸ਼ਬਦ ਲਿਖੇ ਆ, ਉਹਨਾਂ ਦੀ ਆਪਾਂ ਹੇਠ ਲਿਖੀਆਂ ਪੰਕਤੀਆਂ ਦੇ ਅਨੁਸਾਰ ਵਿਚਾਰ ਕਰਨੀ ਹੈ ਔਰ ਇਹਨੂੰ ਬੋਲਣਾ ਕਿਵੇਂ ਆ, ਇਹ ਸ਼ੁੱਧ ਕੀ ਹੈ, ਸ਼ੁੱਧ ਬੋਲਣਾ ਕੀ ਹੈ, ਸ਼ੁੱਧ ਤੇ ਅਸ਼ੁੱਧ ਕੀ ਹੈ। ਸੋ ਇਹੀ ਆਪਾਂ ਦੇਖਣਾ। ਜਿਸ ਤਰ੍ਹਾਂ ਹੈ ਇਹ, ਇਹ ਤੇ ਇਹ, ਇਹ ਇਹੀ ਹੈ। ਆਹ ਹਾਹੇ ਨੂੰ ਔਂਕੜ ਲੱਗਿਆ, ਇਹੋ ਨਹੀਂ ਹੈ। ਜੇ ਇਹੋ ਜਿਹੇ ਸ਼ਬਦ ਆਉਣਗੇ ਨਾ, ਇਹੋ ਹੋੜੇ ਨਾਲ ਇਸ ਤਰ੍ਹਾਂ ਆਉਣਗੇ, ਉਹ ਬੜੇ ਆਉਂਦੇ ਆ ਗੁਰਬਾਣੀ ਦੇ ਵਿੱਚ। ਉਦੋਂ ਇਹ ਲਿਖਿਆ ਹੋਊਗਾ, ਔਂਕੜ ਵਾਲੇ ਨੂੰ ਹੋੜਾ ਨਹੀਂ ਬਣਾਉਣਾ, ਉਹ ਲਿਖੇ ਹੀ ਹੁੰਦੇ ਵਿੱਚ। ਸੋ ਜਿਸ ਤਰ੍ਹਾਂ ਇਹ ਆਪਾਂ ਕੀਤਾ ਹੈਗਾ, ਨਾਨਕ ਕੀ ਬੇਨੰਤੀ ਇਹ, ਇਹ ਆ ਗਿਆ, ਇਹ ਇਸਤਰੀ ਲਿੰਗ ਹੈ। ਇਹ ਯਾਦ ਰੱਖੋ, ਇਸਤਰੀ ਲਿੰਗ ਹੈ ਕਿਉਂਕਿ ਇਹਦੇ ਔਂਕੜ ਹੈ ਨਹੀਂ। ਤੇ ਇੱਧਰ ਇਹ ਲੱਗਿਆ ਹੈ ਇਹ, ਤੇ ਇਹ ਬੇਨੰਤੀ ਹੈ, ਇਹ ਇਸਤਰੀ ਲਿੰਗ ਹੋਣ ਕਰਕੇ ਇਹ ਲੱਗ ਗਿਆ। ਇਹ ਅੰਤ ਨਾ ਜਾਣੇ ਕੋਈ। ਹੁਣ ਇਹਨੂੰ ਅਸੀਂ ਪੜ੍ਹ ਜਾਂਦੇ ਹਾਂ, ਆਮ ਪੜ੍ਹਦੇ ਆ, ਇਹੋ ਅੰਤ ਨਾ ਜਾਣੇ ਕੋਈ, ਨਹੀਂ, ਇਹ ਅੰਤ ਨਾ ਜਾਣੇ ਕੋਈ। ਇਹ ਕੀ ਹੈ? ਪੁਲਿੰਗ ਹੈ, ਇੱਕ ਵਚਨ, ਇੱਕ ਵਚਨ। ਕਿਉਂ? ਅੰਤ ਪੁਲਿੰਗ ਹੈ। ਇਹ ਅੰਤ ਨਾ ਜਾਣੇ ਕੋਈ, ਇਸ ਕਰਕੇ ਇਹ ਲੱਗਿਆ। ਇਹੋ ਨਹੀਂ ਪੜ੍ਹਨਾ, ਇਹੋ ਵਾਸਤੇ ਸਪੈਸ਼ਲ ਹੋੜਾ ਲੱਗਿਆ ਹੀ ਹੁੰਦਾ, ਜਾਣੇ ਕੋਈ। ਜਿਨ ਇਹ ਲਿਖੇ ਤਿਸ ਸਿਰ ਨਾਹਿ, ਜਿਨ ਇਹ, ਇਹ ਬਹੁਵਚਨ ਹੈ, ਇਹ ਲਿਖੇ ਤਿਸ ਸਿਰ ਨਾਹਿ। ਅੱਗੇ ਹੈ, ਉਹ ਵੇਖੇ ਓਨਾ ਨਜ਼ਰ ਨਾ ਆਵੇ, ਬਹੁਤਾ ਇਹ ਵਿਡਾਣ। ਇਹ ਬਹੁਵਚਨ, ਇੱਕ ਵਚਨ ਹੈ, ਪੁਲਿੰਗ ਹੈ। ਇਹ, ਇਹਨੂੰ ਇਹ ਨਹੀਂ ਪੜ੍ਹਨਾ, ਬਹੁਤਾ ਇਹੋ ਵਿਡਾਨ, ਇਹ ਵਿਡਾਨ ਹੈ। ਇਹੋ ਵਾਸਤੇ ਸਾਡੇ ਕੋਲੇ ਵੱਖਰੇ ਇਹ ਐਸੇ ਤਰ੍ਹਾਂ ਹੀ ਸ਼ਬਦ ਆਉਂਦੇ ਆ ਗੁਰਬਾਣੀ ਦੇ ਵਿੱਚ ਬਹੁਤ ਸਾਰੇ, ਉਹ ਉਵੇਂ ਪੜ੍ਹਨੇ ਆ। ਧਰਮ ਖੰਡ ਕਾ ਇਹੋ ਧਰਮ, ਹੁਣ ਇਹੋ ਵਾਲਾ ਆ ਗਿਆ, ਹੁਣ ਆ ਗਿਆ ਇਹ। ਇਹਨੂੰ ਜੇ ਕਿਤੇ ਔਂਕੜ ਲਾਇਆ ਤੇ ਔਂਕੜ ਨੂੰ ਇਹੋ ਨਹੀਂ ਬੋਲਣਾ, ਇਹਦੇ ਵਾਸਤੇ ਵੈਸੇ ਹੀ ਹੈ, ਇਹ ਔਂਕੜ ਤਾਂ ਬੁਲਾਉਣਾ ਹੀ ਨਹੀਂ। ਇਹੋ ਧਰਮ, ਮੈਂ ਇਹਾ ਆਸ ਇਹੋ ਆਧਾਰ, ਇਹੋ, ਇਹ ਹੋੜਾ ਲੱਗਿਆ, ਇੱਥੇ ਬੋਲਿਆ ਗਿਆ, ਲੱਗਿਆ ਹੀ ਹੈ, ਇਹੋ ਆਧਾਰ। ਘਰ ਘਰ ਇਹੋ, ਇਹ ਵੀ ਹੋਹੇ, ਹਾਹੇ ਨੂੰ ਹੋੜਾ ਲੱਗਿਆ, ਕੋਈ ਦਿੱਕਤ ਨਹੀਂ, ਉਵੇਂ ਹੀ ਬੋਲਣਾ। ਇਹੋ ਪਹੁੰਚਾ ਸਦੜੇ ਨਿਤ ਪਵਨ। ਅੱਗੇ ਇਹ ਮਤ ਗੁਰ ਪ੍ਰਸਾਦ ਮਨ ਧਾਰੋ। ਹੁਣ ਆ ਗਿਆ ਮਤ, ਮਤ ਕੀ ਹੈ? ਇਸਤਰੀ ਲਿੰਗ। ਮਤ ਹੁੰਦੀ ਹੈ ਕਿ ਹੁੰਦਾ? ਹੁੰਦੀ ਹੈ। ਇਹ ਇਸਤਰੀ ਲਿੰਗ ਹੋ ਗਿਆ, ਇਸ ਕਰਕੇ ਆ ਨਹੀਂ ਲੱਗਿਆ। ਇਹ ਉਹ ਪਿਆ, ਇਹ, ਇਹਨੂੰ, ਇਹ ਇਸਤਰੀ ਲਿੰਗ ਆ, ਔਂਕੜ ਨਹੀਂ ਲੱਗਿਆ। ਇਹ ਮਤ ਗੁਰ ਪ੍ਰਸਾਦ ਮਨ ਧਾਰੋ। ਹੁਣ ਇਹ ਵਾਪਾਰ, ਵਪਾਰ ਕੀ ਹੈ? ਪੁਲਿੰਗ। ਵਪਾਰ ਹੁੰਦਾ ਕਿ ਹੁੰਦੀ ਹੈ? ਹੁੰਦਾ ਹੈ। ਤਾਂ ਇਹ ਜਿਹੜਾ ਆ ਗਿਆ ਤਾਂ ਲਾਇਆ ਆ ਵਪਾਰ।